ਉੱਥੇ ਇਹ ਟ੍ਰੇਨ ਆਉਣ ਵਾਲੀ ਹੈ।
ਆਪਾਂ ਜੀ ਅੱਜ ਜਾ ਰਹੇ MP ਤੇ ਆਪਣਾ ਟੀਮ ਦੇਖੋ ਕਿੰਨੀ ਆ, ਤਕਰੀਬਨ ਬੰਦੇ ਹੋਣਗੇ ਬਾਰਾਂ ਤੇਰਾਂ ਬੰਦੇ ਜੀ, ਚਾਰ ਅੱਗੋਂ ਹੋਰ ਚੜਨੇ ਆ। ਬਾਕੀ ਸਾਡੇ ਸਰਦਾਰ ਸਾਹਿਬ ਸਾਨੂੰ ਵਿਦਾ ਕਰਨ ਆਏ ਆ, ਵਿਦਾ ਕਰਨ ਆਏ ਆ।
ਹੋਰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਪਹਿਲੇ ਸਤਿ ਸ਼੍ਰੀ ਅਕਾਲ ਬੁਲਾਓ। ਇਹ ਜੀ ਕੰਬਾਈਨ ਦੇ ਮਾਲਕ ਨੇ, ਪੰਜ ਕੰਬਾਈਨਾਂ ਦੇ ਕੋਲੇ, ਇਹ ਸਾਰੇ ਡਰਾਈਵਰ ਹੀ ਨੇ ਆਪਣੇ। ਵੈਸੇ ਡਰਾਈਵਰ ਤਾਂ ਮੈਂ ਵੀ ਹੈਗਾ ਬਾਕੀ। ਠੀਕ ਹੈ, ਪਹਿਲਾਂ ਸਾਰੇ ਵਾਰੀ ਸਤਿ ਸ਼੍ਰੀ ਅਕਾਲ ਬੁਲਾਓ, ਅੱਧਾ ਬੁਲਾਓ, ਸਤਿ ਸ਼੍ਰੀ ਅਕਾਲ ਜੀ ਲਗਾ।
ਸਹੀ ਗੱਲ।
ਤੁਸੀਂ ਦੱਸ ਨਹੀਂ। ਸਤਿ ਸ੍ਰੀ ਅਕਾਲ ਬੁਲਾਓ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਲੈ
ਆ ਚੱਲੇ ਜੀ ਅੱਠਾਂ ਦਿਨਾਂ ਬਾਅਦ।
ਲੈ ਵੰਡਣ ਲੱਗੇ ਪ੍ਰਸ਼ਾਦ ਲਓ।
ਪ੍ਰਸ਼ਾਦ ਲੈ ਲਓ। ਇਹ ਬਾਈ ਜੀ ਪ੍ਰਸ਼ਾਦ ਵੰਡ ਰਿਹਾ।
ਕਾਹਦੀ ਖੁਸ਼ੀ ਜੀ?
ਖੁਸ਼ੀ ਵੀ ਹੈ, ਬੰਦੇ ਕਮਾਉਣ ਕਮਾਉਣ ਚੱਲੇ ਨੇ, ਪੈਸੇ ਕਮਾਉਣ
ਚੱਲੇ ਚਾਰ ਹਜ਼ਾਰ ਕਿਲੋਮੀਟਰ ਦੂਰ ਚੱਲੇ, ਇਹਦੇ ਨਾਲ ਤੁਹਾਨੂੰ ਕੁਝ ਦੇਈਏ ਨਾ।
ਇਹ ਜੀ ਤੁਹਾਨੂੰ ਮਿਲ ਕੇ ਵੀ ਦਿਖਾਣਗੇ ਬੱਬੂ ਹੋਰ ਐ ਜਾਣ ਲੱਗਾ ਵੀ ਕਿਵੇਂ ਮਿਲਦੇ ਆ ਇਹ।
ਠੀਕ ਹੈ।
ਪਰਚੀਆਂ ਬੜੀਆਂ ਨੇ ਮੇਰੇ ਕੋਲ ਤਾਂ।
ਤੂੰ ਬਣਾ ਮਾੜੀ ਜੀ।
ਬਿੱਟੂ ਬੋਲਦਾ ਆਪਣੇ ਕੋਲ।
ਤੇ ਬੋਲ ਯਾਰ ਮਾੜਾ ਜਿਹਾ।
ਕੇਲਾ ਦਿੱਤਾ, ਇਹ ਛਾਣ ਕੇ ਦਿੱਤਾ ਬੰਦੇ ਨੇ ਮੇਰੇ ਨਾਲ, ਟੌਪ ਦਾ ਕੇਲਾ ਦਿੱਤਾ।
ਕੋਈ ਰਹਿ ਤਾਂ ਨਹੀਂ ਗਿਆ?
ਆ ਉਹਨਾਂ ਨੂੰ ਕੜੀ ਜਾਂਦੀ।
ਬਾਕੀ ਹੋਣਾ ਕਿਹਦਾ ਵਾਸਤੇ ਘਰੇ ਨਹੀਂ ਜਾਣੇ?
ਬਸ ਕਿ ਹੁਣ ਇੰਨੇ ਸਾਰੇ ਹੁਣ ਥੋੜਾ ਹੋਣਾ।
ਰਬੜੀ ਦੀ।
ਸਾਰੇ ਥੋੜਾ ਹੋਣਾ।
ਆਪਾਂ ਘੱਟ
ਇੱਕ ਬੰਦਾ ਹੋਰ ਆਪਣਾ ਆਗਾ ਪਿਆ, ਉਹ ਬੰਦਾ ਆਉਂਦਾ ਪਿਆ ਹੋਵੇ।
ਆਪਾਂ ਘੱਟ ਹੀ ਬੋਲੀ ਦਾ।
ਮੇਰੀ ਗੱਲ
ਬਿੱਟੂ, ਬਿੱਟੂ ਕੋਈ ਵਿਚਾਰ ਹੈ?
ਆਪਣਾ ਕੈਮਰਾ ਚੱਲ ਰਿਹਾ ਲਾਈਵ ਹੈ, ਠੀਕ ਹੈ। ਆਪਣੇ ਰਾਹ ਵਾਲੀ ਬੋਲੀ ਨਹੀਂ ਬੋਲਣੀ ਵਿੱਚ ਕਿਸੇ ਨੇ ਵੀ, ਠੀਕ ਹੈ। ਬੋਲੀ ਤੇ ਬੋਲੇ ਜਿਹੜੀ ਸਾਰਾ ਬੰਦੇ ਨੂੰ ਚੰਗੀ ਲੱਗੇ, ਟੌਪ ਨਹੀਂ ਲੱਗੇ।
ਤੂੰ ਸਾਰਾ ਬੋਲਦਾ ਕੋਈ।
ਹਾਂ, ਤੂੰ ਹੀ ਬੋਲ, ਸਿੱਧੀ ਮਾਰਦੇ ਜੀ, ਉਹ ਸ਼ਰੇਆਮ ਪਤਾ ਲਵਾਉਂਦੇ ਜੀ। ਮੈਂ ਤਾਂ ਇਹ ਕਿਸੇ ਨੂੰ ਪਤਾ ਨਹੀਂ ਲੱਗਣ ਦਾ ਸੀ ਵੀ ਕਿਹੜੀ ਕਾਸਟ ਹੈ। ਜਾਂ ਬੋਲੋ ਹੁਣ, ਜੇ ਬੋਲਣਾ ਜੀ।
ਚੱਲ ਸੰਦੀਪ।
ਮਾੜਾ ਸੈੱਟ ਕਰ ਲੈ, ਸਮਾਨ ਬੜਾ।
ਸੰਦੀਪ, ਕੇਲਾ ਕਿਵੇਂ?
ਕਿੱਥੇ ਜਾ ਰਿਹਾ ਮਾੜਾ ਜਿਹਾ ਦੱਸੀ ਕੈਮਰੇ 'ਚ।
ਸਵਾਈ ਮਾਧੋਪੁਰ।
ਉਹ ਜਾ ਕਿੱਥੇ ਰਿਹਾ, ਉਹ ਤਾਂ ਪਤਾ ਸਵਾਈ ਮਾਧੋਪੁਰ ਜਾ ਰਿਹਾ, ਕਿੱਥੇ ਜਾ ਰਿਹਾ?
MP ਜਾ ਰਹੇ, MP MP MP. ਅਸੀਂ ਜਾ ਰਹੇ ਕੋਟੇ।
ਅੱਛਾ, ਆਹ ਬਾਈ ਨੂੰ ਬੋਲਣ ਦਾ ਤਰੀਕਾ ਹੈਗਾ ਜੀ, ਕੋਟੇ ਜਾ ਰਿਹਾ।
ਆਪਾਂ ਬਿੱਟੂ ਕਿੱਥੇ ਜਾਣਾ ਹੈ?
ਹੈਂ? ਆਪਣਾ ਇਹ ਆਪਣੀ ਜਿਹੜੀ ਤਾਂ ਜਿਹੜੀ ਤਾਂ ਕੰਬਾਈਨ ਹੈ ਹਨਾ, ਉਹ ਤਾਂ ਖੜੀ ਹੈ ਸ਼ੋਪ ਹੈ, ਜਿਹੜਾ ਮੋਟਰਸਾਈਕਲ ਖੜਾ ਕਾਪ ਰਹੇ ਨੇ, ਉਹਨਾਂ ਨੂੰ ਮਿਲਾਪ ਕਰਾਉਣਾ ਜਾ ਕੇ। ਮੈਨੂੰ ਪਤਾ ਹੋਣਾ ਹੀ ਨਹੀਂ ਪਤਾ ਵੀ ਲਵਾਂਗਾ ਕਿੱਥੇ ਜਾ ਕੇ, ਕਿੱਥੇ ਨਹੀਂ ਉਤਰਾਂਗਾ। ਇਹਦੇ ਮਸਲੇ 'ਚ ਆਪਾਂ ਨਹੀਂ ਕੁਝ ਕਹਿ ਸਕਦੇ। ਬਾਕੀ ਤੁਹਾਨੂੰ ਕਿੱਥੇ ਆ ਰਿਹਾ ਮੁਸ਼ੱਫਰ ਸਾਹਿਬ ਆ ਰਹੇ ਨੇ ਉਹਨਾਂ ਨਾਲ।
ਇੱਕ ਬੰਦਾ ਸਾਡਾ ਇੱਕ ਹੋਰ ਆ ਗਿਆ।
ਲਓ ਜੀ, ਕੇਲਾ ਦੇ, ਕੇਲਾ ਕਰ।
ਦਿਓ ਮੁੰਡੇ ਨੂੰ ਕੇਲਾ ਹੀ।
ਮੁੰਡੇ ਨੂੰ ਕੇਲਾ ਦਿਓ ਜੀ।
ਆਹ ਬਲੇਡ ਰਹਿੰਦੇ ਵਿੱਚ ਹੈਗਾ ਸੀ। ਐ ਤੁਹਾਡੇ ਪੈਸੇ ਨਹੀਂ ਯਾਰ, ਕਰਦਾ ਹੀ ਨਹੀਂ ਪਿਆ।
ਉਹਦਾ ਬਿੱਲ ਹੀ ਹੈ ਨਾ।
ਨਹੀਂ
ਤੂੰ ਕੱਢਦਾ ਵਾਟ ਯਾਰ।
ਠੀਕ ਹੈ, ਬਾਏ ਬਾਏ, ਮੈਂ ਚੱਲਿਆ, ਠੀਕ ਹੈ।
ਕਿੱਧਰ ਜਾ ਰਿਹਾ?
ਓਕੇ, ਮੈਂ
ਤੂੰ ਹੁਣ ਤੂੰ ਆਣਾ ਕਦੋਂ ਹੀ?
ਆ ਗਿਆ ਗੱਡੀ।
ਗੱਲ ਤਾਂ ਹੁਣ ਉਧਰ ਉੱਥੇ ਕਦੋਂ ਆਵੇਂਗਾ?
ਮੈਂ ਦੇਖਾਂਗਾ ਟਾਈਮ।
ਹੈ ਕਦੋਂ ਆਵੇਂਗਾ ਤਾਂ ਕਹਿਣਾ ਮਗਰ ਹੈ, ਤੇਰੀ ਆਸ ਰੱਖੀ ਜਾਵੇਗਾ।
ਟਾਈਮ ਦੇਖਾਂਗਾ। ਕਣਕ ਬੀਜਣੀ ਹੈ, ਕੰਮ ਅਜੇ ਹੋਰ ਬੜੇ ਪਏ ਨੇ, ਕਰ ਕੁਰ ਕੇ ਫਿਰ ਵੇਖਾਂਗੇ।
ਕਣਕ ਦੀ ਬਿਜਾਈ ਕਰਕੇ ਆਏਗਾ ਨਾ? ਪੱਕੀ ਗੱਲ ਹੈ ਨਾ?
ਟਿਕਟ ਬੋਸ ਲੈ ਲਵੇਂਗਾ ਪੈਸੇ?
ਤੇ ਮੇਰੀ ਗੱਲ ਸੁਣ ਲੈ, ਜੇ ਤੂੰ ਆਣਾ ਨਾ ਤੇ ਮਾੜਾ ਗੱਲ ਕਰਾ ਕੇ ਆਈਂ, ਐਵੇਂ ਨਾ ਕਿਤੇ ਆ ਜੀ, ਠੀਕ ਹੈ? ਅਹ ਸਹੀ ਤਰੀਕੇ ਬਣ ਕੇ ਆਈ, ਫਿਰ ਆਪਾਂ ਘੁੰਮਾਂ ਫਿਰਾਂਗੇ ਉੱਥੇ। ਤੇ ਹੁਣ ਜੀ ਬਾਕੀ ਤੁਹਾਨੂੰ ਦੱਸਦੇ ਆ ਦੋ ਮਿੰਟ, ਸਾਡੇ ਥੋੜਾ ਟਾਈਮ ਘੱਟ ਹੈ, ਮੈਂ ਮਾੜਾ ਬਿਜੀ ਆ, ਫਿਰ ਥੋੜਾ ਕਰਦਾ ਗੱਲਬਾਤ।
ਮੈਂ ਚੱਲਿਆ, ਚੰਗਾ।
ਕਿੱਧਰ ਹੈ?
ਕੁਝ ਬੋਲਣਾ ਨਹੀਂ ਇੱਥੇ।
ਬਸ ਸੁਣ ਕੇ ਆ ਜਾ, ਗੱਡੀ ਦਾ ਛੋੜ ਲੈ।
ਗੱਡੀ ਛੋੜ
ਸਿਰਾ।
ਮੈਂ ਬੋਲਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਆਪਾਂ ਜੀ ਗੱਲ ਕਰਦੇ ਹਾਂ ਕਿ ਆਪਾਂ ਪਹੁੰਚ ਗਏ ਸ਼ੋਪੁਰ। ਆਪਾਂ ਨੂੰ ਹੋ ਗਿਆ ਤਕਰੀਬਨ ਦੋ ਦਿਨ ਘਰੋਂ ਚੱਲਿਆ ਨੂੰ। ਕੱਲ ਮਸ਼ੀਨ ਚਲਾਈ ਸੀ ਕੱਲ, ਜਾਣੀ ਕਿ ਥੋੜਾ ਜਿਹਾ ਮਸ਼ੀਨ ਦਾ ਜਿਵੇਂ ਕਿ ਹੁਣ ਬਾਹਰ ਚੱਲ ਰਹੀ ਹੈ, ਥੋੜਾ ਜਿਹਾ ਇਹਦਾ ਕੰਮ ਵੀ ਜਿਵੇਂ ਕਰਨਾ ਪੈਂਦਾ। ਆਪਣਾ ਥੋੜਾ ਜਿਹਾ ਕੰਮ ਹੈਗਾ ਮਸ਼ੀਨ ਦਾ ਕਰਨ ਵਾਲਾ, ਜਿਵੇਂ ਕਿ ਕੋਈ ਮਾੜਾ ਮੋਟਾ ਥੋੜਾ ਥੋੜੀ ਘਣੀ ਰਿਪੇਅਰ ਵਗੈਰਾ। ਮਸ਼ੀਨ ਕੱਲ ਚਲਾਈ ਆ, ਕੱਲ ਵੱਢਿਆ ਜੀ ਆਪਾਂ ਦਸ ਕੁ ਵਿਗੇ ਝੋਨਾ ਇੱਧਰ ਹੈਗਾ ਸੀ, ਡਿੱਗਾ ਥੋੜਾ ਜਿਹਾ। ਤੇ ਅੱਜ ਵੀ ਚਲਾਈ ਆ, ਅੱਜ ਤਕਰੀਬਨ ਪੰਦਰਾਂ ਕੁ ਵਿਗੇ ਥਾਂ ਵੱਢਤਾ ਸਵੇਰ ਦਾ ਆਪਣਾ ਜੀ। ਅੱਜ ਜਿਵੇਂ ਤੁਹਾਨੂੰ ਦੱਸਿਆ ਪੰਦਰਾਂ ਵਿਗੇ ਵੱਢੇ ਆ ਆਪਾਂ। ਤੇ ਇੱਧਰ ਤੁਹਾਨੂੰ ਦੱਸਦੇ, ਇੱਧਰ ਇੱਕ ਫਾਇਦਾ ਹੈ ਸ਼ੋਪੁਰ ਏਰੀਆ ਦਾ, ਜਿੱਦਾਂ ਕਿ ਬਾਹਰ ਰਾਜਸਥਾਨ ਜਾਂ MP ਚ ਕਿਤੇ ਵੀ, ਇਹਦਾ ਇੱਕ ਫਾਇਦਾ ਹੈਗਾ ਕਿ ਇਹਦਾ ਡਿੱਗੇ ਦਾ ਉਹਨਾਂ ਨੇ ਰੇਟ ਦੇਣਾ ਹੀ ਆ। ਹੁਣ ਇੱਥੇ ਤਿੰਨ ਕਨਾਲਾਂ ਦਾ ਆਪਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਲੈ ਰਿਹਾ ਡਿੱਗੇ ਦਾ। ਤੇ ਸਾਹਮਣੇ ਤੁਹਾਨੂੰ ਮਸ਼ੀਨ ਵੀ ਦਿਖਾਉਂਦੇ, ਮਸ਼ੀਨ ਚੱਲਦੀ ਆ। ਤੇ ਤੁਸੀਂ ਦੇਖੋ ਇੱਥੇ ਉਹੀ ਚਾਰ ਕੁ ਹਜ਼ਾਰ ਤਕਰੀਬਨ ਹੋਗਾ। ਝੋਨਾ ਹੁੰਦਾ ਜੀ ਇੱਥੇ ਸਤਾਰਾਂ ਅਠਾਰਾਂ ਲਗਭਗ, ਕਿ ਜਿਹੜਾ ਵੀ ਕਹਿੰਦਾ ਸਤਾਰਾਂ ਅਠਾਰਾਂ ਮੇਰੇ ਖਿਆਲ ਹੁੰਦਾ, ਪਤਾ ਨਹੀਂ ਕਿਹੜਾ ਹੁੰਦਾ। ਤੇ ਥੋੜਾ ਜਿਹਾ ਮਸ਼ੀਨ ਵੀ ਟਾਈਮ ਲੱਗ ਕੇ ਚੱਕਦੀ ਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਸਾਹਮਣੇ ਚੱਲ ਰਹੀ ਆ ਝੋਨਾ, ਦੇਖੋ ਝੋਨਾ ਕਿਸ ਤਰੀਕੇ ਦਾ ਤਕਰੀਬਨ ਡਿੱਗਾ ਹੈਗਾ। ਇੱਧਰ ਜੀ ਇੱਕ ਇਹ ਸਮੱਸਿਆ ਹੈਗੀ ਆ ਕਿ ਬੰਦੇ ਜਨਾਨੀਆਂ ਯਾਨੀ ਕਿ ਪਿੱਛੇ ਬਹੁਤ ਆਉਂਦੀਆਂ, ਇਹਨਾਂ ਨੂੰ ਡਰ ਨਹੀਂ ਹੈਗਾ ਕਿ ਪਿੱਛੇ ਕੰਬਾਈਨ ਦੇ ਕਿਤੇ ਥੱਲੇ ਨਾ ਆ ਜਾਈਏ, ਕੋਈ ਚੱਕਰ ਨਾ ਬਣੇ। ਉਹ ਤਾਂ ਇਹਨਾਂ ਦੇ ਨਾਮ 'ਚ ਬਿਲਕੁਲ ਵੀ ਨਹੀਂ ਹੈਗਾ ਜੀ। ਤੇ ਹੁਣ ਆਪਾਂ ਆਹ ਸਾਹਮਣੇ ਵੱਢਿਆ ਜੀ ਦੋ ਵਿੱਘੇ ਥਾਂ, ਇੱਧਰ ਚੱਲੀ ਆ ਮਸ਼ੀਨ। ਤੇ ਹੁਣ ਇੱਥੇ ਤਿੰਨ ਵਿੱਘਿਆਂ ਦਾ ਪਲਾਟ ਹੈਗਾ ਆਹ ਵਾਲਾ, ਇੱਥੇ ਸ਼ੁਰੂ ਕਰਾਂਗੇ। ਝੋਨਾ ਇਹ ਵੀ ਤਕਰੀਬਨ ਡਿੱਗਾ ਹੀ ਹੋਇਆ, ਲਗਭਗ ਸਾਰਾ ਹੀ ਡਿੱਗਾ। ਤੇ ਇੱਧਰ ਵਾਲਾ ਵੀ ਦੇਖੋ ਕੱਦ ਵੀ ਬਹੁਤ ਤਗੜਾ ਹੈ, ਝੋਨਾ ਵੀ ਇੱਧਰ ਵੀ ਡਿੱਗਾ। ਤੇ ਬੰਦੇ ਇੱਧਰ ਚੰਗੇ ਆ ਜੀ। ਇੱਧਰ ਇਹਨਾਂ ਨੂੰ ਬੰਦਿਆਂ ਨੂੰ ਇਹ ਪਤਾ ਹੈਗਾ ਕਿ ਇਸ ਏਰੀਏ ਦੇ ਵਿੱਚ ਵੀ ਯਾਨੀ ਕਿ ਜੇਕਰ ਦਾਣਾ ਮਾੜਾ ਮੋਟਾ ਆਊਗਾ ਨਾ, ਇਹ ਚੀਜ਼ ਇਹ ਨਹੀਂ ਦੇਖਦੇ, ਕਿਉਂ ਇਹਨਾਂ ਨੂੰ ਇਹ ਪਤਾ ਕਿ ਇੱਧਰ ਝੋਨਾ ਪਿਆ ਡਿੱਗਾ, ਅੱਗੋਂ ਵੀ ਝੜ ਸਕਦਾ, ਪਿੱਛੇ ਦਾ ਦਾਣਾ ਮਸ਼ੀਨ ਤੇ ਪਤਾ ਤੁਹਾਨੂੰ ਡਿੱਗੇ ਵਿੱਚ ਕਿੰਨੀ ਕੁ ਤੁਰਦੀ ਆ, ਕਿਤੇ ਪਰਾਲੀ 'ਚ ਵੀ ਆਉਂਦਾ। ਤੇ ਇਹ ਚੀਜ਼ਾਂ ਇਹ ਜ਼ਿਆਦਾ ਨਹੀਂ ਟੈਨਸ਼ਨ ਲੈਂਦੇ ਕਿ ਇਹ ਇੱਥੇ ਆਪਾਂ ਅੱਜ ਸਵੇਰੇ ਅੱਠ ਵਜੇ ਕੰਬਾਈਨ ਚਲਾਈ ਆ। ਅੱਠ ਵਜੇ ਚਲਾ ਕੇ ਤੇ ਜਦੋਂ ਮੈਂ ਤਾਂ ਪਿੱਛੇ ਗਿਆ, ਮੈਂ ਫੋਨ ਕਰਿਆ ਕਰਿਆ ਇਹਨਾਂ ਨੂੰ ਕਿ ਮਸ਼ੀਨ ਚਾਲੂ ਹੋ ਗਈ ਆ। ਮੈਨੂੰ ਗੱਲ ਹੋਈ ਏਜੰਟ ਨਾਲ, ਕਹਿੰਦੇ ਹਾਂ ਚਾਲੂ ਕਰਤੀ ਇਹਨਾਂ ਨੇ। ਅੱਜ ਬੰਦੇ ਬਹੁਤ ਵਧੀਆ ਆਪਾਂ ਨੂੰ ਕੰਮ ਕਰ ਰਹੇ ਆ ਕਿ ਮਸ਼ੀਨ ਯਾਨੀ ਕਿ ਚਾਲੂ ਕਰਤੀ ਆ ਵੀ ਅੱਜ ਬੜੀ ਜਲਦੀ ਕਰਤੀ ਆ ਇਹਨਾਂ ਨੇ। ਤੇ ਇਹਦਾ ਜੀ ਇਹਦੇ ਅੱਗੇ ਵਾਲੇ ਦੋ ਬੈਰਿੰਗ ਟੁੱਟੇ ਸੀ ਫੀਡਰ ਬਕਸੇ ਵਾਲੇ, ਤੇ ਦੋਨਾਂ ਚੋਂ ਚੈਨ ਇੱਕ ਸਾਈਡ ਤੇ ਲੱਗਦੀ ਸੀ, ਠਕ ਠਕ ਦੀ ਆਵਾਜ਼ ਵਗੈਰਾ ਆਉਂਦੀ ਸੀ। ਜਿਵੇਂ ਇਹ ਤਾਂ ਪਹਿਲਾਂ ਕਲੱਚ ਦਾ ਮਸਲਾ ਸੀ, ਯਾਨੀ ਕਿ ਕਲੱਚ ਦਾ ਆਪਣਾ ਜ਼ੋਰ ਪੂਰਾ ਲਾਈ ਗਿਆ ਜਿੰਨੇ ਜਿੰਨਾ ਲੱਗਦਾ ਸੀ ਫੀਡਰ ਵਾਲਾ, ਤੇ ਬਾਅਦ ਵਿੱਚ ਮੈਂ ਉਹ ਕਲੱਚ ਹੀ ਸਿੱਧਾ ਕਰਤਾ, ਯਾਨੀ ਕਿ ਕਲੱਚ ਵਾਲਾ ਕੰਮ ਹੀ ਖਤਮ ਕਰਤਾ। ਉਦੋਂ ਬਾਅਦ ਫਿਰ ਪਤਾ ਚੱਲਿਆ ਵੀ ਚੀਜ਼ ਕੀ ਚੋਕ ਹੁੰਦੀ ਸੀ। ਚੀਜ਼ ਹੁੰਦੀ ਜੀ ਦੋਵੇਂ ਬੈਰਿੰਗ ਟੁੱਟੇ ਸੀ ਆਪਣੇ ਜਿਹੜੇ ਛੋਟੇ ਹੁੰਦੇ ਆ ਪੰਜ ਨੰਬਰ, ਤੇ ਉਹਦੇ ਕਰਕੇ ਫੀਡਰ ਰੁਕਦਾ ਸੀ। ਉਦੋਂ ਬਾਅਦ ਜਦੋਂ ਮੈਨੂੰ ਕਹਿੰਦਾ ਅੱਠ ਵਜੇ ਚਾਲੂ ਕੀਤੀ, ਮੈਂ ਅੱਜ ਬਹੁਤ ਕੰਮ ਖਿੱਚਣਗੇ, ਅੱਜ ਅੱਠ ਵਜੇ ਮਸ਼ੀਨ ਚਲਾਤੀ ਆ, ਅੱਜ ਕੰਮ ਖਿੱਚਣਗੇ ਚੰਗਾ। ਤੇ ਉਹ ਕੰਮ ਕਰ ਖਿੱਚਾ ਅੱਠ ਵਜੇ ਖੇਤ ਵਿੱਚ ਜਾ ਕੇ ਖੜੀ ਕਰਤੀ ਆ। ਫਿਰ ਉਦੋਂ ਬਾਅਦ ਦੋ ਗੇੜੇ ਆਇਆ, ਮੈਨੂੰ ਕਹਿੰਦੇ ਵੀ ਮਸ਼ੀਨ ਐ, ਮੈਨੂੰ ਤੇ ਇਹਨਾਂ ਦਾ ਫੋਨ ਹੀ ਨਹੀਂ ਆਇਆ, ਮੈਂ ਏਜੰਟ ਨੂੰ ਕੀਤਾ ਜਾਂ ਕਿਸਾਨ ਨੇ ਮੈਨੂੰ ਕੀਤਾ, ਕਹਿੰਦਾ ਮਸ਼ੀਨ ਖੜੀ ਆ। ਤੇ ਜਾ ਕੇ ਉਦੋਂ ਜਦੋਂ ਉਹ ਅੱਠ ਵਜੇ ਦੀ ਖੇਤ 'ਚ ਖੜੀ ਚਲਾਈ, ਯਾਨੀ ਕਿ ਠੱਲ ਦਿੱਤੀ ਇੱਕ ਗੇੜਾ ਲਾ ਕੇ, ਉਦੋਂ ਬਾਅਦ ਬਾਰਾਂ ਵਜੇ ਸਟਾਰਟ ਕੀਤੀ, ਚਾਰ ਘੰਟੇ। ਯਾਨੀ ਕਿ ਮਸ਼ੀਨ ਨੂੰ ਘੰਟਾ ਲੇਟ ਜ਼ਰੂਰ ਚਲਾਓ, ਕਿਤੇ ਵੀ ਚਲਾਉਣੀ ਆ ਕੋਈ ਵੀ ਡਰਾਈਵਰ ਆ ਨਾ, ਘੰਟਾ ਉਹਦੇ ਨਾਲ ਲੇਟ ਚਲਾ ਲਓ ਕਿ ਉਹਨੂੰ ਚੰਗੀ ਤਰ੍ਹਾਂ ਰੈਡੀ ਕਰਕੇ ਖੇਤ ਵਿੱਚ ਵਾੜੋ। ਖੇਤ ਵਿੱਚ ਜਿਵੇਂ ਕਿ ਅਸੀਂ ਵਾੜ ਦਿੰਦੇ ਆ ਨਾ, ਸਾਡਾ ਸਾਡੇ ਤਾਂ ਰੈਡੀ ਨਹੀਂ ਹੈਗੀ ਮਸ਼ੀਨ, ਇਦਾਂ ਹੀ ਵਾੜਤੀ। ਅਸੀਂ ਰਹਿ ਗਏ ਸੀ ਪਿੱਛੇ ਇੱਥੋਂ ਕਾਪਰੇ ਨਾਲ, ਆਪਣੇ ਕੋਲ ਇੱਕ ਮਸ਼ੀਨ ਹੈਗੀ ਸੀ ਉੱਥੇ ਦੂਸਰੇ ਮਥਾੜੂ ਬੱਬੂ ਵਾਲੀ, ਉਹ ਲੈ ਕੇ ਆਏ। ਇੱਕ ਆਪਣਾ ਮੋਟਰਸਾਈਕਲ ਖਰਾਬ ਸੀ, ਉਹ ਉੱਥੇ ਆਪਾਂ ਸੈੱਟ ਕਰਵਾਉਣਾ ਸੀ, ਉਹ ਕਰਵਾ ਕੇ ਉੱਥੋਂ ਉਹ ਪਿੱਛੇ ਆਏ ਤੇ ਇਹਨਾਂ ਇੱਕ ਦਿਨ ਪਹਿਲੇ ਚਲਾਈ ਆ। ਪਹਿਲੇ ਤਾਂ ਬੈਲਟਾਂ ਬੁਲਟਾਂ ਰੌਲਾ ਜਿਹਾ ਪਾਈ, ਫਿਰ ਬੈਲਟਾਂ ਨਹੀਂ ਮਿਲੀਆਂ, ਕਰਤਾਰ ਵਾਲੇ ਚੱਕ ਲਿਆ ਉਹ ਮਸ਼ੀਨ ਤੋਂ, ਤੇ ਉਹਦੇ ਕਰਕੇ ਫਿਰ ਉਹਦੇ ਬਾਅਦ ਇੱਕ ਵਾਰ ਚੱਲੀ, ਇਹਨਾਂ ਨੇ ਕੱਲ੍ਹ ਵੱਢ ਤੇ ਦਸ ਬਾਰਾਂ ਵਿੱਘੇ। ਤੇ ਅੱਜ ਜੀ ਆਪਾਂ ਵੱਢਿਆ ਪੰਦਰਾਂ ਕੁ ਵਿੱਘੇ, ਡਿੱਗਾ ਹੀ ਵੱਢਿਆ ਤਕਰੀਬਨ, ਜੇ ਵੀਹ ਵੀਹ ਹੋ ਗਿਆ ਚਲੋ ਆਪਣਾ ਮਸਲਾ ਹੱਲ ਹੋ ਜਾਊਗਾ, ਦਿਹਾੜੀ ਬਣ ਜੂਗੀ। ਤੇ ਹੈ ਡਿੱਗਿਆ ਜੀ ਵੀ ਇੱਥੇ ਵੀਹ ਵਿੱਘੇ ਵੀ ਵੱਢ ਜਾ ਮਸ਼ੀਨ ਤਾਂ ਬਹੁਤ ਹੈ ਡਿੱਗਿਆ ਥਾਂ ਵੀਹ ਵਿੱਘਿਆਂ ਦਾ, ਯਾਨੀ ਕਿ ਸੱਤ ਅੱਠ ਕੁ ਕਿੱਲੇ ਬਣਨਗੇ, ਅੱਠ ਕਿੱਲੇ ਬਣਨੇ। ਤੇ ਝੋਨੇ ਦਾ ਕੱਦ ਬਹੁਤ ਆ, ਛੇ ਸੱਤ ਸੱਤ ਫੁੱਟ ਕੱਦ ਹੈਗਾ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਹੁਣ ਆਪਾਂ ਤੁਹਾਨੂੰ ਇਹ ਇੱਕ ਤੁਹਾਡੇ ਕੋਲੋਂ ਗੱਲ ਕਰਨੀ ਆ ਕਿ ਜਿਵੇਂ ਕਿ ਹੁਣ ਆਪਾਂ ਮੈਂ ਉੱਥੇ ਜ਼ਿਮੀਂਦਾਰ ਕੋਲ ਗਿਆ, ਜਦੋਂ ਲਗਿਆ ਤਾਂ ਐ ਹੱਥ ਜਿਹੇ ਉੱਪਰ ਨੂੰ ਕਰਦਾ ਵੇ, ਕਹਿੰਦਾ ਇਹ ਨਹੀਂ ਚੱਲਦੀ। ਮੈਂ ਕਿਹਾ ਕੀ ਗੱਲ ਕੀ ਹੋ ਗਈ ਆ? ਉਹ ਉਹੀ ਗੱਲ ਉਹਨੇ ਦੱਸੀ ਜਿਹੜੀ ਜਿੱਦਾਂ ਕਹਿੰਦਾ ਗੁਰ ਗੁਰ ਕਰਦੀ ਹੈ। ਮੈਂ ਉਹ ਤਾਂ ਵੀ ਮੈਂ ਹਟਾ ਦਿੱਤਾ, ਉਹ ਤਾਂ ਕੋਈ ਵੱਡਾ ਮਸਲਾ ਨਹੀਂ ਹੈਗਾ। ਉਹ ਜਾ ਕੇ ਸਪਰਿੰਗ ਕੱਢਿਆ, ਕੀਤੀ ਸਿੱਧੀ, ਮੈਂ ਹੁਣ ਚਲਾ। ਉਹਦੇ ਬਾਅਦ ਫਿਰ ਕਟਰ ਚੋਕ ਹੋਣ ਲੱਗ ਜਾ। ਕਟਰ ਚੋਕ ਹੋਣ ਦਾ ਮਤਲਬ ਇਹ ਸੀ ਕਿ ਦੋਵੇਂ ਬੈਰਿੰਗ ਟੁੱਟ ਕੇ, ਇਹ ਤੁਹਾਨੂੰ ਪਤਾ ਇਹਨਾਂ ਨੂੰ ਗਰੀਸ ਨਹੀਂ ਹੁੰਦਾ, ਹੋ ਵੀ ਜਾਂਦਾ। ਬਾਕੀ ਇਹ ਜਿਹੜੀ ਜਗ੍ਹਾ ਤੇ ਇਹ ਚੀਜ਼ਾਂ ਚੱਲਦੀਆਂ, ਇਹਨਾਂ ਦਾ ਪੂਰਾ ਉਹ ਗੱਲ ਨਹੀਂ ਬਣਦੀ, ਕਿਉਂਕਿ ਇਹਨਾਂ ਨੇ ਇਹ ਮਹੀਨੇ ਕੁ ਦੀ ਮਨਿਆਦ ਹੁੰਦੀ ਜਾਂਦੀ, ਕਿਉਂਕਿ ਮਸ਼ੀਨ ਤਾਂ ਚੱਲਦੀ ਨੂੰ ਬਹੁਤ ਟਾਈਮ ਹੋ ਗਿਆ। ਉਹ ਚੀਜ਼ਾਂ ਚੱਕ ਕੇ ਚੈਨ ਪਰਲੀ ਸਾਈਡ ਤੇ ਮਾਰਦਾ ਸੀ ਘੁਮਾ ਕੇ, ਤੇ ਉਸ ਤਰ੍ਹਾਂ ਉਹ ਕੀਤਾ ਸੈੱਟ। ਉਸ ਤੋਂ ਬਾਅਦ ਕਰਮਾਂ ਵਾਲੀ ਮਸ਼ੀਨ ਬਹੁਤ ਵਧੀਆ ਚੱਲੀ ਆ। ਤੇ ਹੁਣ ਇੱਧਰ ਆ ਰਹੇ ਨੇ ਗੇੜੇ ਆਪਣਾ, ਹੋ ਸਕਦਾ ਆਪਾਂ ਵੀਹ ਵਿੱਘਿਆਂ ਦੇ ਲਗਭਗ ਕਰ ਦਈਏ ਤੇ ਬਹੁਤ ਬਹੁਤ ਤਸੱਲੀ ਹੋ ਜੂਗੀ ਜੇ ਵੀਹ ਵਿੱਘੇ ਹੋ ਗਿਆ ਤਾਂ। ਇਹ ਸਾਹਮਣੇ ਚੱਲ ਰਹੀ ਆ, ਬੰਦੇ ਪਿੱਛੇ ਚੈੱਕ ਕਰ ਰਹੇ ਆ। ਇਹਦਾ ਦੇਖੋ ਜੀ, ਇੰਨਾ ਹੀ ਤੋਰਾ ਲਊਗੀ ਇੱਥੇ ਡਿੱਗੇ ਕਰਕੇ, ਇਥੋਂ ਹੋਰ ਤਾਂ ਤੋਰਾ ਬਣਨਾ। ਗੋਰੀ ਓਏ।